ਨਿਊਯਾਰਕ ਸ਼ਹਿਰ ਦੇ ਨਵੇਂ ਮੇਅਰ ਜ਼ੋਹਰਾਨ ਮਮਦਾਨੀ ਨੇ ਸਾਬਕਾ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿਦਿਆਰਥੀ ਆਗੂ ਉਮਰ ਖਾਲਿਦ ਦੇ ਹੱਕ ਵਿੱਚ ਆਪਣੀ ਸਹਿਯੋਗ ਪ੍ਰਗਟਾਇਆ ਹੈ। ਉਮਰ ਖਾਲਿਦ 5 ਸਾਲ ਤੋਂ ਵੱਧ ਸਮੇਂ ਤੋਂ 2020 ਦੇ ਦਿੱਲੀ ਦੰਗਿਆਂ ਮਾਮਲੇ ਵਿੱਚ UAPA ਦੇ ਤਹਿਤ ਜੇਲ੍ਹ ਦੇ ਵਿੱਚ ਹੈ। ਉਮਰ ਖਾਲਿਦ ਦੇ ਸਾਥੀ ਬੰਜ਼ਯੋਤਸਨਾ ਲਹਿਰੀ ਨੇ ਸੋਸ਼ਲ ਮੀਡੀਆ ਉੱਤੇ ਮਮਦਾਨੀ ਦਾ ਇੱਕ ਨੋਟ ਸਾਂਝਾ ਕੀਤਾ ਹੈ, ਜਿਹਦੇ ਵਿੱਚ ਮਮਦਾਨੀ ਨੇ ਉਮਰ ਅਤੇ ਉਸਦੇ ਪਰਿਵਾਰ ਦੇ ਹਾਲਾਤਾਂ ਬਾਰੇ ਚਿੰਤਾ ਦਰਸਾਈ ਹੈ। ਮਮਦਾਨੀ ਨੇ ਲਿਖਿਆ ਕਿ ਅਸੀਂ ਸਾਰੇ ਤੁਹਾਡੇ ਬਾਰੇ ਸੋਚ ਰਹੇ ਹਾਂ ਅਤੇ ਤੁਹਾਡੇ ਹੌਸਲੇ ਨੂੰ ਸਲਾਮ ਕਰਦੇ ਹਾਂ। ਇਸ ਸਮਰਥਨ ਦੇ ਨਾਲ ਹੀ ਅਮਰੀਕੀ ਕਾਨੂੰਨ ਸਾਜ਼ਾ ਜਿਮ ਮੈਕਗਵਰਨ, ਜੈਮੀ ਰਸਕਿਨ ਸਮੇਤ ਕਈ ਹੋਰਾਂ ਨੇ ਵੀ ਖਾਲਿਦ ਦੀ ਜ਼ਮਾਨਤ ਅਤੇ ਨਿਰਪੱਖ ਮੁਕੱਦਮੇ ਦੀ ਮੰਗ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਭਾਰਤ ਅਤੇ ਅਮਰੀਕਾ ਦੇ ਸੰਬੰਧ ਲੋਕਤੰਤਰੀ ਕਦਰਾਂ ਅਤੇ ਕਾਨੂੰਨ ਦੇ ਰਾਜ ਉੱਤੇ ਆਧਾਰਿਤ ਨੇ ਅਤੇ ਖਾਲਿਦ ਦੀ ਲੰਬੀ ਪ੍ਰੀ ਟ੍ਰਾਇਲ ਹਿਰਾਸਤ ਚਿੰਤਾਜਨਕ ਹੈ। ਭਾਰਤ ਦੇ ਵਿੱਚ ਇਸ ਕਦਮ ਉੱਤੇ ਮਿਲੀ-ਜੁਲੀ ਪ੍ਰਤੀਕਿਰਿਆ ਵੀ ਦੇਖੀ ਗਈ। ਕਈ ਸੱਜੇਪੱਖੀ ਨੇਤਾ ਤੇ ਭਾਜਪਾ ਲੀਡਰਾਂ ਨੇ ਮਮਦਾਨੀ ਉੱਤੇ ਗੁੱਸਾ ਵੀ ਜਤਾਇਆ, ਜਦਕਿ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਖਾਲਿਦ ਦੀ ਆਲੋਚਨਾ ਕੀਤੀ ਹੈ ਕਿ ਉਹ ਭਾਰਤ ਦੇ ਵਿੱਚ ਹੋ ਰਹੀਆਂ ਘਟਨਾਵਾਂ ਉੱਤੇ ਚੁੱਪ ਹੈ। ਉਮਰ ਖਾਲਿਦ ਨੂੰ 2020 ਦੇ ਦਿੱਲੀ ਦੰਗਿਆਂ ਦੇ ਵਿੱਚ ਉੱਤਰੀ ਪੂਰਬੀ ਦਿੱਲੀ ਦੀ ਹਿੰਸਾ ਦੇ ਮਾਸਟਰਮਾਈਂਡ ਦੇ ਤੌਰ ਉੱਤੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ। ਦੰਗਿਆਂ ਦੇ ਵਿੱਚ 53 ਲੋਕ ਮਾਰੇ ਗਏ ਅਤੇ 700 ਤੋਂ ਵੱਧ ਜ਼ਖਮੀ ਹੋਏ। ਫਸਟ ਪੋਸਟ ਦੀ ਇੱਕ ਰਿਪੋਰਟ ਅਨੁਸਾਰ ਬਹੁਤ ਸਾਰੇ ਲੋਕ, ਖਾਸ ਕਰਕੇ ਸੱਜੇ ਪੱਖੀ ਸਮੂਹਾਂ ਦੇ ਨੇਤਾਵਾਂ ਨੇ ਮਮਦਾਨੀ ਉੱਤੇ ਗੁੱਸਾ ਜ਼ਾਹਰ ਕੀਤਾ ਹੈ। ਭਾਜਪਾ ਨੇਤਾ ਪ੍ਰਦੀਪ ਭੰਡਾਰੀ ਨੇ ਅਮਰੀਕੀ ਸੰਸਦ ਮੈਂਬਰਾਂ ਦੇ ਵੱਲੋਂ ਖਾਲਿਦ ਨੂੰ ਲਿਖੇ ਪੱਤਰ ਉੱਤੇ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਸਤੰਬਰ 2024 ਦੇ ਵਿੱਚ ਆਪਣੀ ਅਮਰੀਕੀ ਯਾਤਰਾ ਦੌਰਾਨ ਜੈਨਿਸ ਸਕੋਵਲਸਕੀ ਦੇ ਨਾਲ ਗਾਂਧੀ ਦੀ ਇੱਕ ਫੋਟੋ ਦਾ ਹਵਾਲਾ ਦਿੰਦੇ ਹੋਏ ਕਾਂਗਰਸ ਨੇਤਾ ਉੱਤੇ ਭਾਰਤ ਵਿਰੋਧੀ ਰੁਖ ਰੱਖਣ ਦਾ ਵੀ ਦੋਸ਼ ਲਗਾਇਆ। ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਹੈਰਾਨੀ ਵਾਲੀ ਗੱਲ ਹੈ ਕਿ 34 ਸਾਲਾ ਵਿਅਕਤੀ ਭਾਰਤ ਨੂੰ ਨਿਰਪੱਖ ਮੁਕੱਦਮਿਆਂ ਬਾਰੇ ਪ੍ਰਚਾਰ ਕਰ ਰਿਹਾ ਹੈ। ਜੇਕਰ ਉਹ ਅਮਰੀਕਾ ਦੇ ਵਿੱਚ ਨਸਲਵਾਦ ਵਿਰੁੱਧ ਬੋਲਦਾ ਤਾਂ ਇਹ ਸਮਝ ਦੇ ਵਿੱਚ ਆਉਂਦਾ। ਜਦੋਂ ਸਾਡੇ ਮੰਦਰਾਂ ਉੱਤੇ ਹਮਲਾ ਹੁੰਦਾ ਹੈ ਤਾਂ ਉਹ ਚੁੱਪ ਕਿਉਂ ਰਹਿੰਦਾ ਹੈ? ਜਦੋਂ ਪਾਕਿਸਤਾਨ, ਬੰਗਲਾਦੇਸ਼ ਅਤੇ ਅਫਗਾਨਿਸਤਾਨ ਦੇ ਵਿੱਚ ਹਿੰਦੂਆਂ ਤੇ ਜ਼ੁਲਮ ਹੁੰਦੇ ਨੇ ਤਾਂ ਉਹ ਕਿਉਂ ਨਹੀਂ ਬੋਲਦਾ? ਉਮਰ ਖਾਲਿਦ ਨੂੰ ਸਤੰਬਰ 2020 ਦੇ ਵਿੱਚ ਦਿੱਲੀ ਦੰਗਿਆਂ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਵਿੱਚ 53 ਲੋਕ ਮਾਰੇ ਗਏ ਸਨ ਅਤੇ 700 ਤੋਂ ਵੱਧ ਜ਼ਖਮੀ ਹੋਏ ਸੀ। ਉਸ ਉੱਤੇ ਉੱਤਰੀ ਪੂਰਬੀ ਦਿੱਲੀ ਦੇ ਵਿੱਚ ਹੋਈ ਘਾਤਕ ਹਿੰਸਾ ਦੇ ਮਾਸਟਰਮਾਈਂਡ ਦੇ ਲਈ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਦੇ ਤਹਿਤ ਦੋਸ਼ ਵੀ ਲਗਾਇਆ ਗਿਆ ਹੈ। ਨਿਊਯਾਰਕ ਸ਼ਹਿਰ ਦੇ ਨਵੇਂ ਮੇਅਰ ਜ਼ੋਹਰਾਨ ਮਮਦਾਨੀ ਨੇ ਸਾਬਕਾ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿਦਿਆਰਥੀ ਆਗੂ ਉਮਰ ਖਾਲਿਦ ਦੇ ਹੱਕ ਵਿੱਚ ਆਪਣੀ ਸਹਿਯੋਗ ਪ੍ਰਗਟਾਇਆ ਹੈ। ਉਮਰ ਖਾਲਿਦ 5 ਸਾਲ ਤੋਂ ਵੱਧ ਸਮੇਂ ਤੋਂ 2020 ਦੇ ਦਿੱਲੀ ਦੰਗਿਆਂ ਮਾਮਲੇ ਵਿੱਚ UAPA ਦੇ ਤਹਿਤ ਜੇਲ੍ਹ ਦੇ ਵਿੱਚ ਹੈ। ਉਮਰ ਖਾਲਿਦ ਦੇ ਸਾਥੀ ਬੰਜ਼ਯੋਤਸਨਾ ਲਹਿਰੀ ਨੇ ਸੋਸ਼ਲ ਮੀਡੀਆ ਉੱਤੇ ਮਮਦਾਨੀ ਦਾ ਇੱਕ ਨੋਟ ਸਾਂਝਾ ਕੀਤਾ ਹੈ, ਜਿਹਦੇ ਵਿੱਚ ਮਮਦਾਨੀ ਨੇ ਉਮਰ ਅਤੇ ਉਸਦੇ ਪਰਿਵਾਰ ਦੇ ਹਾਲਾਤਾਂ ਬਾਰੇ ਚਿੰਤਾ ਦਰਸਾਈ ਹੈ।
ਮਮਦਾਨੀ ਨੇ ਲਿਖਿਆ ਕਿ ਅਸੀਂ ਸਾਰੇ ਤੁਹਾਡੇ ਬਾਰੇ ਸੋਚ ਰਹੇ ਹਾਂ ਤੇ ਤੁਹਾਡੇ ਹੌਸਲੇ ਨੂੰ ਸਲਾਮ ਕਰਦੇ ਹਾਂ। ਇਸ ਸਮਰਥਨ ਦੇ ਨਾਲ ਹੀ ਅਮਰੀਕੀ ਕਾਨੂੰਨ ਸਾਜ਼ਾ ਜਿਮ ਮੈਕਗਵਰਨ, ਜੈਮੀ ਰਸਕਿਨ ਸਮੇਤ ਕਈ ਹੋਰਾਂ ਨੇ ਵੀ ਖਾਲਿਦ ਦੀ ਜ਼ਮਾਨਤ ਅਤੇ ਨਿਰਪੱਖ ਮੁਕੱਦਮੇ ਦੀ ਮੰਗ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਭਾਰਤ ਅਤੇ ਅਮਰੀਕਾ ਦੇ ਸੰਬੰਧ ਲੋਕਤੰਤਰੀ ਕਦਰਾਂ ਅਤੇ ਕਾਨੂੰਨ ਦੇ ਰਾਜ ਉੱਤੇ ਆਧਾਰਿਤ ਨੇ ਅਤੇ ਖਾਲਿਦ ਦੀ ਲੰਬੀ ਪ੍ਰੀ ਟ੍ਰਾਇਲ ਹਿਰਾਸਤ ਚਿੰਤਾਜਨਕ ਹੈ। ਭਾਰਤ ਦੇ ਵਿੱਚ ਇਸ ਕਦਮ ਉੱਤੇ ਮਿਲੀ-ਜੁਲੀ ਪ੍ਰਤੀਕਿਰਿਆ ਵੀ ਦੇਖੀ ਗਈ। ਕਈ ਸੱਜੇ ਪੱਖੀ ਨੇਤਾ ਤੇ ਭਾਜਪਾ ਲੀਡਰਾਂ ਨੇ ਮਮਦਾਨੀ ਉੱਤੇ ਗੁੱਸਾ ਵੀ ਜਤਾਇਆ, ਜਦਕਿ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਖਾਲਿਦ ਦੀ ਆਲੋਚਨਾ ਕੀਤੀ ਹੈ ਕਿ ਉਹ ਭਾਰਤ ਦੇ ਵਿੱਚ ਹੋ ਰਹੀਆਂ ਘਟਨਾਵਾਂ ਉੱਤੇ ਚੁੱਪ ਹੈ। ਉਮਰ ਖਾਲਿਦ ਨੂੰ 2020 ਦੇ ਦਿੱਲੀ ਦੰਗਿਆਂ ਦੇ ਵਿੱਚ ਉੱਤਰੀ ਪੂਰਬੀ ਦਿੱਲੀ ਦੀ ਹਿੰਸਾ ਦੇ ਮਾਸਟਰਮਾਈਂਡ ਦੇ ਤੌਰ ਉੱਤੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ। ਦੰਗਿਆਂ ਦੇ ਵਿੱਚ 53 ਲੋਕ ਮਾਰੇ ਗਏ ਅਤੇ 700 ਤੋਂ ਵੱਧ ਜ਼ਖਮੀ ਹੋਏ। ਫਸਟ ਪੋਸਟ ਦੀ ਇੱਕ ਰਿਪੋਰਟ ਅਨੁਸਾਰ ਬਹੁਤ ਸਾਰੇ ਲੋਕ, ਖਾਸ ਕਰਕੇ ਸੱਜੇ ਪੱਖੀ ਸਮੂਹਾਂ ਦੇ ਨੇਤਾਵਾਂ ਨੇ ਮਮਦਾਨੀ ਉੱਤੇ ਗੁੱਸਾ ਜ਼ਾਹਰ ਕੀਤਾ ਹੈ। ਭਾਜਪਾ ਨੇਤਾ ਪ੍ਰਦੀਪ ਭੰਡਾਰੀ ਨੇ ਅਮਰੀਕੀ ਸੰਸਦ ਮੈਂਬਰਾਂ ਦੇ ਵੱਲੋਂ ਖਾਲਿਦ ਨੂੰ ਲਿਖੇ ਪੱਤਰ ਉੱਤੇ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਸਤੰਬਰ 2024 ਦੇ ਵਿੱਚ ਆਪਣੀ ਅਮਰੀਕੀ ਯਾਤਰਾ ਦੌਰਾਨ ਜੈਨਿਸ ਸਕੋਵਲਸਕੀ ਦੇ ਨਾਲ ਗਾਂਧੀ ਦੀ ਇੱਕ ਫੋਟੋ ਦਾ ਹਵਾਲਾ ਦਿੰਦੇ ਹੋਏ ਕਾਂਗਰਸ ਨੇਤਾ ਉੱਤੇ ਭਾਰਤ ਵਿਰੋਧੀ ਰੁਖ ਰੱਖਣ ਦਾ ਵੀ ਦੋਸ਼ ਲਗਾਇਆ। ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਹੈਰਾਨੀ ਵਾਲੀ ਗੱਲ ਹੈ ਕਿ 34 ਸਾਲਾ ਵਿਅਕਤੀ ਭਾਰਤ ਨੂੰ ਨਿਰਪੱਖ ਮੁਕੱਦਮੇ ਬਾਰੇ ਪ੍ਰਚਾਰ ਕਰ ਰਿਹਾ ਹੈ। ਜੇਕਰ ਉਹ ਅਮਰੀਕਾ ਦੇ ਵਿੱਚ ਨਸਲਵਾਦ ਵਿਰੁੱਧ ਬੋਲਦਾ ਤਾਂ ਇਹ ਸਮਝ ਦੇ ਵਿੱਚ ਆਉਂਦਾ। ਜਦੋਂ ਸਾਡੇ ਮੰਦਰਾਂ ਉੱਤੇ ਹਮਲਾ ਹੁੰਦਾ ਹੈ ਤਾਂ ਉਹ ਚੁੱਪ ਕਿਉਂ ਰਹਿੰਦਾ ਹੈ? ਜਦੋਂ ਪਾਕਿਸਤਾਨ, ਬੰਗਲਾਦੇਸ਼ ਅਤੇ ਅਫਗਾਨਿਸਤਾਨ ਦੇ ਵਿੱਚ ਹਿੰਦੂਆਂ ਤੇ ਜ਼ੁਲਮ ਹੁੰਦੇ ਨੇ ਤਾਂ ਉਹ ਕਿਉਂ ਨਹੀਂ ਬੋਲਦਾ? ਉਮਰ ਖਾਲਿਦ ਨੂੰ ਸਤੰਬਰ 2020 ਦੇ ਵਿੱਚ ਦਿੱਲੀ ਦੰਗਿਆਂ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਵਿੱਚ 53 ਲੋਕ ਮਾਰੇ ਗਏ ਸਨ ਅਤੇ 700 ਤੋਂ ਵੱਧ ਜ਼ਖਮੀ ਹੋਏ ਸੀ। ਉਸ ਉੱਤੇ ਉੱਤਰੀ ਪੂਰਬੀ ਦਿੱਲੀ ਦੇ ਵਿੱਚ ਹੋਈ ਘਾਤਕ ਹਿੰਸਾ ਦੇ ਮਾਸਟਰਮਾਈਂਡ ਦੇ ਲਈ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਦੇ ਤਹਿਤ ਦੋਸ਼ ਵੀ ਲਗਾਇਆ ਗਿਆ ਹੈ। ਨਿਊਯਾਰਕ ਸ਼ਹਿਰ ਦੇ ਨਵੇਂ ਮੇਅਰ ਜ਼ੋਹਰਾਨ ਮਮਦਾਨੀ ਨੇ ਸਾਬਕਾ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿਦਿਆਰਥੀ ਆਗੂ ਉਮਰ ਖਾਲਿਦ ਦੇ ਹੱਕ ਵਿੱਚ ਆਪਣੀ ਸਹਿਯੋਗ ਪ੍ਰਗਟਾਇਆ ਹੈ। ਉਮਰ ਖਾਲਿਦ 5 ਸਾਲ ਤੋਂ ਵੱਧ ਸਮੇਂ ਤੋਂ 2020 ਦੇ ਦਿੱਲੀ ਦੰਗਿਆਂ ਮਾਮਲੇ ਵਿੱਚ UAPA ਦੇ ਤਹਿਤ ਜੇਲ੍ਹ ਦੇ ਵਿੱਚ ਹੈ। ਉਮਰ ਖਾਲਿਦ ਦੇ ਸਾਥੀ ਬੰਜ਼ਯੋਤਸਨਾ ਲਹਿਰੀ ਨੇ ਸੋਸ਼ਲ ਮੀਡੀਆ ਉੱਤੇ ਮਮਦਾਨੀ ਦਾ ਇੱਕ ਨੋਟ ਸਾਂਝਾ ਕੀਤਾ ਹੈ, ਜਿਹਦੇ ਵਿੱਚ ਮਮਦਾਨੀ ਨੇ ਉਮਰ ਅਤੇ ਉਸਦੇ ਪਰਿਵਾਰ ਦੇ ਹਾਲਾਤਾਂ ਬਾਰੇ ਚਿੰਤਾ ਦਰਸਾਈ ਹੈ। ਮਮਦਾਨੀ ਨੇ ਲਿਖਿਆ ਕਿ ਅਸੀਂ ਸਾਰੇ ਤੁਹਾਡੇ ਬਾਰੇ ਸੋਚ ਰਹੇ ਹਾਂ ਤੇ ਤੁਹਾਡੇ ਹੌਸਲੇ ਨੂੰ ਸਲਾਮ ਕਰਦੇ ਹਾਂ। ਇਸ ਸਮਰਥਨ ਦੇ ਨਾਲ ਹੀ ਅਮਰੀਕੀ ਕਾਨੂੰਨ ਸਾਜ਼ਾ ਜਿਮ ਮੈਕਗਵਰਨ, ਜੈਮੀ ਰਸਕਿਨ ਸਮੇਤ ਕਈ ਹੋਰਾਂ ਨੇ ਵੀ ਖਾਲਿਦ ਦੀ ਜ਼ਮਾਨਤ ਅਤੇ ਨਿਰਪੱਖ ਮੁਕੱਦਮੇ ਦੀ ਮੰਗ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਭਾਰਤ ਅਤੇ ਅਮਰੀਕਾ ਦੇ ਸੰਬੰਧ ਲੋਕਤੰਤਰੀ ਕਦਰਾਂ ਅਤੇ ਕਾਨੂੰਨ ਦੇ ਰਾਜ ਉੱਤੇ ਆਧਾਰਿਤ ਨੇ ਅਤੇ ਖਾਲਿਦ ਦੀ ਲੰਬੀ ਪ੍ਰੀ ਟ੍ਰਾਇਲ ਹਿਰਾਸਤ ਚਿੰਤਾਜਨਕ ਹੈ। ਭਾਰਤ ਦੇ ਵਿੱਚ ਇਸ ਕਦਮ ਉੱਤੇ ਮਿਲੀ-ਜੁਲੀ ਪ੍ਰਤੀਕਿਰਿਆ ਵੀ ਦੇਖੀ ਗਈ। ਕਈ ਸੱਜੇ ਪੱਖੀ ਨੇਤਾ ਤੇ ਭਾਜਪਾ ਲੀਡਰਾਂ ਨੇ ਮਮਦਾਨੀ ਉੱਤੇ ਗੁੱਸਾ ਵੀ ਜਤਾਇਆ, ਜਦਕਿ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਖਾਲਿਦ ਦੀ ਆਲੋਚਨਾ ਕੀਤੀ ਹੈ ਕਿ ਉਹ ਭਾਰਤ ਦੇ ਵਿੱਚ ਹੋ ਰਹੀਆਂ ਘਟਨਾਵਾਂ ਉੱਤੇ ਚੁੱਪ ਹੈ। ਉਮਰ ਖਾਲਿਦ ਨੂੰ 2020 ਦੇ ਦਿੱਲੀ ਦੰਗਿਆਂ ਦੇ ਵਿੱਚ ਉੱਤਰੀ ਪੂਰਬੀ ਦਿੱਲੀ ਦੀ ਹਿੰਸਾ ਦੇ ਮਾਸਟਰਮਾਈਂਡ ਦੇ ਤੌਰ ਉੱਤੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ।
ਦੰਗਿਆਂ ਦੇ ਵਿੱਚ 53 ਲੋਕ ਮਾਰੇ ਗਏ ਅਤੇ 700 ਤੋਂ ਵੱਧ ਜ਼ਖਮੀ ਹੋਏ। ਫਸਟ ਪੋਸਟ ਦੀ ਇੱਕ ਰਿਪੋਰਟ ਅਨੁਸਾਰ ਬਹੁਤ ਸਾਰੇ ਲੋਕ, ਖਾਸ ਕਰਕੇ ਸੱਜੇ ਪੱਖੀ ਸਮੂਹਾਂ ਦੇ ਨੇਤਾਵਾਂ ਨੇ ਮਮਦਾਨੀ ਉੱਤੇ ਗੁੱਸਾ ਜ਼ਾਹਰ ਕੀਤਾ ਹੈ। ਭਾਜਪਾ ਨੇਤਾ ਪ੍ਰਦੀਪ ਭੰਡਾਰੀ ਨੇ ਅਮਰੀਕੀ ਸੰਸਦ ਮੈਂਬਰਾਂ ਦੇ ਵੱਲੋਂ ਖਾਲਿਦ ਨੂੰ ਲਿਖੇ ਪੱਤਰ ਉੱਤੇ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਸਤੰਬਰ 2024 ਦੇ ਵਿੱਚ ਆਪਣੀ ਅਮਰੀਕੀ ਯਾਤਰਾ ਦੌਰਾਨ ਜੈਨਿਸ ਸਕੋਵਲਸਕੀ ਦੇ ਨਾਲ ਗਾਂਧੀ ਦੀ ਇੱਕ ਫੋਟੋ ਦਾ ਹਵਾਲਾ ਦਿੰਦੇ ਹੋਏ ਕਾਂਗਰਸ ਨੇਤਾ ਉੱਤੇ ਭਾਰਤ ਵਿਰੋਧੀ ਰੁਖ ਰੱਖਣ ਦਾ ਵੀ ਦੋਸ਼ ਲਗਾਇਆ। ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਹੈਰਾਨੀ ਵਾਲੀ ਗੱਲ ਹੈ ਕਿ 34 ਸਾਲਾ ਵਿਅਕਤੀ ਭਾਰਤ ਨੂੰ ਨਿਰਪੱਖ ਮੁਕੱਦਮਿਆਂ ਬਾਰੇ ਪ੍ਰਚਾਰ ਕਰ ਰਿਹਾ ਹੈ। ਜੇਕਰ ਉਹ ਅਮਰੀਕਾ ਦੇ ਵਿੱਚ ਨਸਲਵਾਦ ਵਿਰੁੱਧ ਬੋਲਦਾ ਤਾਂ ਇਹ ਸਮਝ ਦੇ ਵਿੱਚ ਆਉਂਦਾ। ਜਦੋਂ ਸਾਡੇ ਮੰਦਰਾਂ ਉੱਤੇ ਹਮਲਾ ਹੁੰਦਾ ਹੈ ਤਾਂ ਉਹ ਚੁੱਪ ਕਿਉਂ ਰਹਿੰਦਾ ਹੈ? ਜਦੋਂ ਪਾਕਿਸਤਾਨ, ਬੰਗਲਾਦੇਸ਼ ਅਤੇ ਅਫਗਾਨਿਸਤਾਨ ਦੇ ਵਿੱਚ ਹਿੰਦੂਆਂ ਤੇ ਜ਼ੁਲਮ ਹੁੰਦੇ ਨੇ ਤਾਂ ਉਹ ਕਿਉਂ ਨਹੀਂ ਬੋਲਦਾ? ਉਮਰ ਖਾਲਿਦ ਨੂੰ ਸਤੰਬਰ 2020 ਦੇ ਵਿੱਚ ਦਿੱਲੀ ਦੰਗਿਆਂ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਵਿੱਚ 53 ਲੋਕ ਮਾਰੇ ਗਏ ਸਨ ਅਤੇ 700 ਤੋਂ ਵੱਧ ਜ਼ਖਮੀ ਹੋਏ ਸੀ। ਉਸ ਉੱਤੇ ਉੱਤਰੀ ਪੂਰਬੀ ਦਿੱਲੀ ਦੇ ਵਿੱਚ ਹੋਈ ਘਾਤਕ ਹਿੰਸਾ ਦੇ ਮਾਸਟਰਮਾਈਂਡ ਦੇ ਲਈ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਦੇ ਤਹਿਤ ਦੋਸ਼ ਵੀ ਲਗਾਇਆ ਗਿਆ ਹੈ। ਨਿਊਯਾਰਕ ਸ਼ਹਿਰ ਦੇ ਨਵੇਂ ਮੇਅਰ ਜ਼ੋਹਰਾਨ ਮਮਦਾਨੀ ਨੇ ਸਾਬਕਾ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿਦਿਆਰਥੀ ਆਗੂ ਉਮਰ ਖਾਲਿਦ ਦੇ ਹੱਕ ਵਿੱਚ ਆਪਣੀ ਸਹਿਯੋਗ ਪ੍ਰਗਟਾਇਆ ਹੈ। ਉਮਰ ਖਾਲਿਦ 5 ਸਾਲ ਤੋਂ ਵੱਧ ਸਮੇਂ ਤੋਂ 2020 ਦੇ ਦਿੱਲੀ ਦੰਗਿਆਂ ਮਾਮਲੇ ਵਿੱਚ UAPA ਦੇ ਤਹਿਤ ਜੇਲ੍ਹ ਦੇ ਵਿੱਚ ਹੈ। ਉਮਰ ਖਾਲਿਦ ਦੇ ਸਾਥੀ ਬੰਜ਼ਯੋਤਸਨਾ ਲਹਿਰੀ ਨੇ ਸੋਸ਼ਲ ਮੀਡੀਆ ਉੱਤੇ ਮਮਦਾਨੀ ਦਾ ਇੱਕ ਨੋਟ ਸਾਂਝਾ ਕੀਤਾ ਹੈ, ਜਿਹਦੇ ਵਿੱਚ ਮਮਦਾਨੀ ਨੇ ਉਮਰ ਅਤੇ ਉਸਦੇ ਪਰਿਵਾਰ ਦੇ ਹਾਲਾਤਾਂ ਬਾਰੇ ਚਿੰਤਾ ਦਰਸਾਈ ਹੈ। ਮਮਦਾਨੀ ਨੇ ਲਿਖਿਆ ਕਿ ਅਸੀਂ ਸਾਰੇ ਤੁਹਾਡੇ ਬਾਰੇ ਸੋਚ ਰਹੇ ਹਾਂ ਅਤੇ ਤੁਹਾਡੇ ਹੌਸਲੇ ਨੂੰ ਸਲਾਮ ਕਰਦੇ ਹਾਂ। ਇਸ ਸਮਰਥਨ ਦੇ ਨਾਲ ਹੀ ਅਮਰੀਕੀ ਕਾਨੂੰਨ ਸਾਜ਼ਾ ਜਿਮ ਮੈਕਗਵਰਨ, ਜੈਮੀ ਰਸਕਿਨ ਸਮੇਤ ਕਈ ਹੋਰਾਂ ਨੇ ਵੀ ਖਾਲਿਦ ਦੀ ਜ਼ਮਾਨਤ ਅਤੇ ਨਿਰਪੱਖ ਮੁਕੱਦਮੇ ਦੀ ਮੰਗ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਭਾਰਤ ਅਤੇ ਅਮਰੀਕਾ ਦੇ ਸੰਬੰਧ ਲੋਕਤੰਤਰੀ ਕਦਰਾਂ ਅਤੇ ਕਾਨੂੰਨ ਦੇ ਰਾਜ ਉੱਤੇ ਆਧਾਰਿਤ ਨੇ ਅਤੇ ਖਾਲਿਦ ਦੀ ਲੰਬੀ ਪ੍ਰੀ ਟ੍ਰਾਇਲ ਹਿਰਾਸਤ ਚਿੰਤਾਜਨਕ ਹੈ। ਭਾਰਤ ਦੇ ਵਿੱਚ ਇਸ ਕਦਮ ਉੱਤੇ ਮਿਲੀ-ਜੁਲੀ ਪ੍ਰਤੀਕਿਰਿਆ ਵੀ ਦੇਖੀ ਗਈ। ਕਈ ਸੱਜੇ ਪੱਖੀ ਨੇਤਾ ਤੇ ਭਾਜਪਾ ਲੀਡਰਾਂ ਨੇ ਮਮਦਾਨੀ ਉੱਤੇ ਗੁੱਸਾ ਵੀ ਜਤਾਇਆ, ਜਦਕਿ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਖਾਲਿਦ ਦੀ ਆਲੋਚਨਾ ਕੀਤੀ ਹੈ ਕਿ ਉਹ ਭਾਰਤ ਦੇ ਵਿੱਚ ਹੋ ਰਹੀਆਂ ਘਟਨਾਵਾਂ ਉੱਤੇ ਚੁੱਪ ਹੈ। ਉਮਰ ਖਾਲਿਦ ਨੂੰ 2020 ਦੇ ਦਿੱਲੀ ਦੰਗਿਆਂ ਦੇ ਵਿੱਚ ਉੱਤਰੀ ਪੂਰਬੀ ਦਿੱਲੀ ਦੀ ਹਿੰਸਾ ਦੇ ਮਾਸਟਰਮਾਈਂਡ ਦੇ ਤੌਰ ਉੱਤੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ। ਦੰਗਿਆਂ ਦੇ ਵਿੱਚ 53 ਲੋਕ ਮਾਰੇ ਗਏ ਅਤੇ 700 ਤੋਂ ਵੱਧ ਜ਼ਖਮੀ ਹੋਏ। ਫਸਟ ਪੋਸਟ ਦੀ ਇੱਕ ਰਿਪੋਰਟ ਅਨੁਸਾਰ ਬਹੁਤ ਸਾਰੇ ਲੋਕ, ਖਾਸ ਕਰਕੇ ਸੱਜੇ ਪੱਖੀ ਸਮੂਹਾਂ ਦੇ ਨੇਤਾਵਾਂ ਨੇ ਮਮਦਾਨੀ ਉੱਤੇ ਗੁੱਸਾ ਜ਼ਾਹਰ ਕੀਤਾ ਹੈ। ਭਾਜਪਾ ਨੇਤਾ ਪ੍ਰਦੀਪ ਭੰਡਾਰੀ ਨੇ ਅਮਰੀਕੀ ਸੰਸਦ ਮੈਂਬਰਾਂ ਦੇ ਵੱਲੋਂ ਖਾਲਿਦ ਨੂੰ ਲਿਖੇ ਪੱਤਰ ਉੱਤੇ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਸਤੰਬਰ 2024 ਦੇ ਵਿੱਚ ਆਪਣੀ ਅਮਰੀਕੀ ਯਾਤਰਾ ਦੌਰਾਨ ਜੈਨਿਸ ਸਕੋਵਲਸਕੀ ਦੇ ਨਾਲ ਗਾਂਧੀ ਦੀ ਇੱਕ ਫੋਟੋ ਦਾ ਹਵਾਲਾ ਦਿੰਦੇ ਹੋਏ ਕਾਂਗਰਸ ਨੇਤਾ ਉੱਤੇ ਭਾਰਤ ਵਿਰੋਧੀ ਰੁਖ ਰੱਖਣ ਦਾ ਵੀ ਦੋਸ਼ ਲਗਾਇਆ। ਵਿਸ਼ਵ ਹਿੰਦੂ ਪ੍ਰੀਸ਼ਦ ਦੇ ਬੁਲਾਰੇ ਵਿਨੋਦ ਬਾਂਸਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਹੈਰਾਨੀ ਵਾਲੀ ਗੱਲ ਹੈ ਕਿ 34 ਸਾਲਾ ਵਿਅਕਤੀ ਭਾਰਤ ਨੂੰ ਨਿਰਪੱਖ ਮੁਕੱਦਮਿਆਂ ਬਾਰੇ ਪ੍ਰਚਾਰ ਕਰ ਰਿਹਾ ਹੈ। ਜੇਕਰ ਉਹ ਅਮਰੀਕਾ ਦੇ ਵਿੱਚ ਨਸਲਵਾਦ ਵਿਰੁੱਧ ਬੋਲਦਾ ਤਾਂ ਇਹ ਸਮਝ ਦੇ ਵਿੱਚ ਆਉਂਦਾ। ਜਦੋਂ ਸਾਡੇ ਮੰਦਰਾਂ ਉੱਤੇ ਹਮਲਾ ਹੁੰਦਾ ਹੈ ਤਾਂ ਉਹ ਚੁੱਪ ਕਿਉਂ ਰਹਿੰਦਾ ਹੈ? ਜਦੋਂ ਪਾਕਿਸਤਾਨ, ਬੰਗਲਾਦੇਸ਼ ਅਤੇ ਅਫਗਾਨਿਸਤਾਨ ਦੇ ਵਿੱਚ ਹਿੰਦੂਆਂ ਤੇ ਜ਼ੁਲਮ ਹੁੰਦੇ ਨੇ ਤਾਂ ਉਹ ਕਿਉਂ ਨਹੀਂ ਬੋਲਦਾ? ਉਮਰ ਖਾਲਿਦ ਨੂੰ ਸਤੰਬਰ 2020 ਦੇ ਵਿੱਚ ਦਿੱਲੀ ਦੰਗਿਆਂ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਵਿੱਚ 53 ਲੋਕ ਮਾਰੇ ਗਏ ਸਨ ਅਤੇ 700 ਤੋਂ ਵੱਧ ਜ਼ਖਮੀ ਹੋਏ ਸੀ। ਉਸ ਉੱਤੇ ਉੱਤਰੀ ਪੂਰਬੀ ਦਿੱਲੀ ਦੇ ਵਿੱਚ ਹੋਈ ਘਾਤਕ ਹਿੰਸਾ ਦੇ ਮਾਸਟਰਮਾਈਂਡ ਦੇ ਲਈ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਦੇ ਤਹਿਤ ਦੋਸ਼ ਵੀ ਲਗਾਇਆ ਗਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।